ਸਤਾਈ ਤਰੀਕ ਨੂੰ ਜਿਹੜਾ ਲੁਧਿਆਣੇ ਮਸੀਹ ਭਾਈਚਾਰੇ ਵੱਲੋਂ ਕ੍ਰਿਸਚੀਅਨ ਨੈਸ਼ਨਲ ਫਰੰਟ ਦੀ ਜਿਹੜੀ ਟੌਪ ਲੀਡਰਸ਼ਿਪ ਆ ਮਾਲਵੇ ਦੀ ਤੇ ਜਿਹੜੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਜੇਮਸ ਰਾਜਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਮਸੀਹ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾਣਾ ਸੀ, ਉਸ ਧਰਨੇ ਵਿੱਚ ਮੈਨੂੰ ਆਉਣ ਤੋਂ ਜਿਹੜਾ ਆ ਘਰ ਵਿੱਚ ਮੈਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੁਸ਼ਿਆਰਪੁਰ ਵਿਖੇ, ਤੇ ਜਿਹਨੂੰ ਲੈ ਕੇ ਇੱਕ ਟੈਰਰ ਸਿਚੁਏਸ਼ਨ ਪੈਦਾ ਹੋਈ ਆ ਕਿ ਪੁਲਿਸ ਨੇ ਇੱਕ ਟੈਰਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ, ਜਿੱਥੇ ਮੇਰੇ ਮੇਰੇ ਪਰਿਵਾਰ 'ਚ ਟੈਰਰ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਕਰਾਂ ਦੇ ਵੀ ਮਨ ਵਿੱਚ ਤੇ ਪੈਨਿਕ ਸਿਚੁਏਸ਼ਨ ਬਣਾਈ ਗਈ। ਸੋ ਉਹਦੇ ਲਈ ਮੈਨੂੰ ਛੱਬੀ ਤਰੀਕ ਨੂੰ ਐਸ ਪੀ ਸਮੀਰ ਵਰਮਾ ਜਿਹੜੇ ਲੁਧਿਆਣੇ ਦਾ ਫੋਨ ਆਇਆ, ਕਹਿੰਦੇ ਜੀ ਪ੍ਰਧਾਨ ਜੀ ਪ੍ਰੋਗਰਾਮ ਆਇਆ ਕਿ ਇੱਕ ਇੱਥੇ ਤੁਸੀਂ ਧਰਨਾ ਦੇਣਾ। ਮੈਂ ਕਿਹਾ ਹਾਂਜੀ ਬਿਲਕੁਲ ਸਹੀ ਗੱਲ ਆ ਕਿ ਨੌ ਧਰਨੇ ਸਾਡੇ ਮਾਲਵੇ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਹੋ ਗਏ ਨੇ ਔਰ ਇੱਥੇ ਦਸਵਾਂ ਧਰਨਾ ਸ਼ਾਂਤੀਪੂਰਵਕ ਦੇਣਾ, ਲੋਕਤੰਤਰ ਢੰਗ ਦੇ ਨਾਲ, ਗੈਰ ਸੰਵਿਧਾਨ ਸੰਵਿਧਾਨਿਕ ਤਰੀਕੇ ਦੇ ਨਾਲ, ਜੋ ਸਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਹੱਕ ਦਿੱਤਾ, ਉਹਦੇ ਤਹਿਤ ਅਸੀਂ ਇਹ ਧਰਨੇ ਦੇ ਰਹੇ ਹਾਂ। ਆਪਣੀ ਮੰਗਾਂ ਜਿਹੜੀਆਂ ਸਰਕਾਰ ਕੋਲ ਉਠਾਉਣੀਆਂ ਨੇ ਤਾਂ ਕਿ ਸਰਕਾਰ ਉਹਨਾਂ ਪੂਰਾ ਕਰੇ। ਮੰਗਾਂ ਕੀ ਨੇ ਉਹ ਤੁਸੀਂ ਉਸ ਦਿਨ ਧਰਨੇ ਦੇ ਵਿੱਚ ਵੀ ਸਾਡੀ ਜਿਹੜੀ ਲੀਡਰਸ਼ਿਪ ਆ ਤੁਹਾਨੂੰ ਦੱਸਦੀਆਂ, ਜਿਹਦੇ ਵਿੱਚ ਈਸਾਈ ਰੈਜੀਮੈਂਟ ਬਹਾਲ ਕਰੋ, ਕਬਰਸਤਾਨ ਨਾਲ ਜ਼ਮੀਨ ਦਿਓ, ਪੰਜ ਪਰਸੈਂਟ ਰਾਖਵਾਂਕਰਨ ਚਾਹੀਦਾ, ਜਰੂਸ਼ਲਮ ਜਾਣ ਦੇ ਲਈ ਵੀਜ਼ਾ ਪੈਕੇਜ ਦੀ ਮੰਗ ਹੈਗੀ ਆ, ਬੇਘਰ ਬੇਜ਼ਮੀਨੇ ਲੋਕਾਂ ਨੂੰ ਪਲਾਟ ਚਾਹੀਦੇ ਨੇ, ਅਤੇ ਜਿਹੜੇ ਸਕਾਲਰਸ਼ਿਪ ਆ ਉਹਦੀ ਰਾਸ਼ੀ ਵਧਾਈ ਜਾਵੇ ਤਾਂ ਬੰਦ ਸਕਾਲਰਸ਼ਿਪ ਜਿਹੜੇ ਆ ਉਹ ਚਾਲੂ ਕੀਤੇ ਜਾਣ। ਸੋ ਇਹਨਾਂ ਮੰਗਾਂ ਲੈ ਕੇ ਅਸੀਂ Punjab ਦੇ ਵਿੱਚ ਇਹ ਜਿਹੜੇ ਆ ਧਰਨੇ ਦੇ ਰਹੇ ਸੀ, ਮੁੱਖ ਮੰਤਰੀ ਨਾਲ ਅਤੇ ਪ੍ਰਧਾਨ ਮੰਤਰੀ ਨਾਲ ਮੰਗ ਪੱਤਰ। ਪਰ ਮੈਨੂੰ ਬੜੀ ਇੱਕ ਸ਼ਰਮਨਾਕ ਅਤੇ ਇੱਕ ਘਿਨਾਉਣੀ ਕਾਰਵਾਈ ਜਿਹੜੀ ਆ Punjab ਪੁਲਿਸ ਦੀ ਦੇਖਣ ਦੇ ਵਿੱਚ ਆਈ ਕਿ ਸਤਾਈ ਤਰੀਕ ਸਵੇਰੇ ਮੈਨੂੰ ਜਿਹੜਾ ਘਰ ਵਿੱਚ ਨਜ਼ਰਬੰਦ ਕਰਤਾ। ਮੈਂ ਜਿੱਦ ਕੀਤੀ ਕਿ ਮੈਂ ਜਾਣਾ, ਮੈਨੂੰ ਦੱਸਿਆ ਜਾਵੇ ਕਿਉਂ ਨਹੀਂ ਮੈਨੂੰ ਜਾਣ ਦਿੱਤਾ। ਕਹਿੰਦੇ ਸਿਕਿਉਰਿਟੀ ਰੀਜ਼ਨ ਆ। ਮੈਂ ਕਿਹਾ ਕੀ ਸਿਕਿਉਰਿਟੀ ਰੀਜ਼ਨ ਆ? ਮੇਰੀ ਜਾਨ ਨੂੰ ਕੋਈ ਖਤਰਾ ਜਾਂ ਮੈਂ ਕਿਸੇ ਲਈ ਕੋਈ ਖਤਰਾ, ਇਹ ਐਕਸਪਲੇਨ ਕਰੋ। ਜਦ ਕਿ ਨੌ ਜ਼ਿਲ੍ਹਿਆਂ ਦੇ ਵਿੱਚ ਤੇ ਕੋਈ ਪ੍ਰੋਬਲਮ ਨਹੀਂ ਆਈ, ਸ਼ਾਂਤੀਪੂਰਵਕ ਤਰੀਕੇ ਨਾਲ ਅਸੀਂ ਆਪਣੇ ਜਿਹੜੇ ਆ ਪ੍ਰੋਟੈਸਟ ਕਰਕੇ ਡੀ ਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ, ਇੱਥੇ ਕੀ ਪ੍ਰੋਬਲਮ ਆਈ? ਕੋਈ ਐਕਸਪਲੇਨ ਨਹੀਂ ਕੀਤਾ ਗਿਆ। ਫਿਰ ਜਦੋਂ ਮੈਂ ਜਿੱਦ ਕੀਤੀ, ਐਸ ਐਚ ਓ ਸਾਹਿਬ ਬਾਹਰ ਚਲ ਜਾਂਦੇ ਆ, ਕਹਿੰਦੇ ਮੈਂ ਗੱਲ ਕਰਦਾ। ਜਦੋਂ ਅੰਦਰ ਆਉਂਦੇ ਆ ਮੈਨੂੰ ਕਹਿੰਦੇ ਜੀ ਕੋਈ ਨਹੀਂ, ਤੁਸੀਂ ਤਿਆਰ ਹੋਵੋ, ਅਸੀਂ ਤੁਹਾਡੇ ਲਈ ਜਿਪਸੀ ਦਾ ਇੰਤਜ਼ਾਮ ਕਰਦੇ ਹਾਂ, ਫੋਰਸ ਨਾਲ ਜਾਏਗੀ। ਮੈਂ ਤਿਆਰ ਹੋ ਜਾਂਦਾ, ਜਦੋਂ ਮੈਂ ਬਾਹਰ ਹੁੰਦਾ ਉਹ ਕਹਿੰਦੇ ਜੀ ਨਹੀਂ, ਫੋਨ ਉੱਪਰੋਂ ਆ ਗਿਆ ਵੀ ਜਾਣ ਨਹੀਂ ਦੇਣਾ। ਸੋ ਮੈਨੂੰ ਕਾਰਨ ਨਹੀਂ ਦੱਸਿਆ ਗਿਆ।
ਇਸ ਕਰਕੇ ਸਾਡੇ ਮਨ 'ਚ ਭਾਰੀ ਰੋਸ ਆ, ਭਾਈਚਾਰੇ ਦੇ ਮਨ 'ਚ ਭਾਰੀ ਰੋਸ ਆ, ਕ੍ਰਿਸ਼ਚੀਅਨ ਨੈਸ਼ਨਲ ਫਰੰਟ ਦੀ ਲੀਡਰਸ਼ਿਪ 'ਚ ਰੋਸ ਆ। ਸੋ ਜੇ ਵਾਕਿਆ ਹੀ ਕੋਈ ਮੇਰੇ ਕਰਕੇ ਕੋਈ Punjab ਦੇ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਹੋਣੀ ਸੀ, ਤਾਂ ਫਿਰ ਮੈਨੂੰ ਬਠਿੰਡੇ ਜਾਣ ਤੋਂ ਕਿਉਂ ਨਹੀਂ ਰੋਕਿਆ ਗਿਆ? ਕੱਲ੍ਹ ਬਠਿੰਡੇ ਵੀ ਸਾਡਾ ਧਰਨਾ ਅਸੀਂ ਗਿਆਰ੍ਹਵਾਂ, ਉੱਥੇ ਮੈਂ ਜਾ ਕੇ ਧਰਨਾ ਦਿੱਤਾ, ਅਸੀਂ ਪ੍ਰੋਟੈਸਟ ਮਾਰਚ ਕੀਤਾ, ਡੀ ਸੀ ਸਾਹਿਬ ਦੇ ਗੇਟ ਦੇ ਅੱਗੇ ਅਸੀਂ ਬੈਠ ਕੇ ਧਰਨਾ ਵੀ ਲਾਇਆ, ਮੰਗ ਪੱਤਰ ਵੀ ਦਿੱਤੇ ਡੀ ਸੀ ਸਾਹਿਬ ਨੂੰ, ਔਨ ਰਿਕਾਰਡ ਆ ਅੱਜ ਬਠਿੰਡੇ ਦੀਆਂ ਅਖਬਾਰਾਂ ਦੇ ਵਿੱਚ ਔਰ ਜਿਹੜੀਆਂ ਮੇਨ ਲੀਡਿੰਗ ਪੇਪਰ ਨੇ ਨੈਸ਼ਨਲ, ਉਹਨਾਂ ਵਿੱਚ ਵੀ ਖਬਰ ਛਪੀ ਹੈ ਇੰਗਲਿਸ਼ ਲੀਡਿੰਗ ਪੇਪਰਾਂ 'ਚ, ਅਤੇ ਉੱਥੇ ਮੈਨੂੰ ਰੋਕਿਆ ਨਹੀਂ ਗਿਆ। ਅਤੇ ਮੈਂ ਇਹ ਕਾਰਨ ਪੁੱਛਣਾ ਚਾਹੁੰਦਾ, ਅਸੀਂ ਸਮੂਹ ਜਥੇਬੰਦੀਆਂ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਸਾਡੇ ਨਾਲ ਜਿਹੜਾ ਭਗਵਾਨ ਵਾਲਮੀਕੀ ਭਗਵਾਨ ਵਾਲਮੀਕੀ ਧਰਮ ਰੱਖਿਆ ਸਮਿਤੀ, Democratic Party of India, Shri Guru Ravidas Tiger Force ਦੇ ਨੇਤਾ ਜਿਹੜੇ ਇੱਥੇ ਆਏ, ਬਹੁਜਨ ਨੇਤਾ ਠੇਕੇਦਾਰ ਭਗਵਾਨ ਦਾਸ ਸਿੱਧੂ, Punjab ਪ੍ਰਧਾਨ ਵਿਕਾਸ ਹੰਸ ਜੀ, Punjab ਪ੍ਰਧਾਨ ਜੱਸੀ ਤੱਲਣ ਜੀ ਅਤੇ ਉਹਨਾਂ ਦੇ ਸਾਥੀ ਇੱਥੇ ਸਾਨੂੰ ਸਮਰਥਨ ਦੇਣ ਆਏ, ਉਹਨਾਂ ਨੇ ਵੀ ਇਸ ਘਿਨਾਉਣੀ ਕਾਰਵਾਈ ਦੀ ਪੁਲਿਸ ਦੀ ਨਿੰਦਿਆ ਕੀਤੀ। ਪਰ ਮੇਰੀ ਮੈਂ ਮੇਰੀ ਸਪਸ਼ਟ ਮੰਗ ਆ Punjab ਸਰਕਾਰ ਤੋਂ ਕਿ ਮੈਨੂੰ ਰੋਕਣ ਦੇ ਪਿੱਛੇ ਕੀ ਕਾਰਨ ਨੇ, ਕੀ ਸਿਕਿਉਰਿਟੀ ਰੀਜ਼ਨ ਨੇ, ਸਰਕਾਰ ਇਹਦੀ ਉੱਚ ਪੱਧਰੀ ਜਾਂਚ ਕਰੇ। ਔਰ ਜਿਹੜਾ ਐਸ ਪੀ ਦਾ ਜਿਹੜਾ ਰਵੱਈਆ ਸੀ, ਜਿਹੜਾ ਬਾਅਦ 'ਚ ਜਦੋਂ ਮੈਂ ਗੱਲ ਕੀਤੀ ਡੀ ਐਸ ਪੀ ਦੇ ਕਹਿਣ 'ਤੇ, ਜਿਹੜਾ ਬਦਮਾਸ਼ੀ ਵਾਲਾ ਰਵੱਈਆ ਵੀ ਤੁਸੀਂ ਮੈਨੂੰ ਪਹਿਲੋਂ ਕਿਉਂ ਨਹੀਂ ਦੱਸਿਆ। ਮੈਂ ਐਸ ਪੀ ਦਾ ਗੁਲਾਮ ਨਹੀਂ ਆ, ਮੈਂ ਸੰਵਿਧਾਨ ਦੇ ਤਹਿਤ ਸੰਵਿਧਾਨ ਦੀ ਪਾਲਣਾ ਕਰਨ ਵਾਲਾ ਅਤੇ ਆਪਣੇ ਮੌਲਿਕ ਅਧਿਕਾਰਾਂ ਦੇ ਹੱਕਾਂ ਲਈ ਸੰਘਰਸ਼ ਕਰਨ ਵਾਲਾ ਵਿਅਕਤੀ ਹਾਂ। ਪਰ ਮੈਨੂੰ ਜਿਸ ਢੰਗ ਦੇ ਨਾਲ ਉਹਨਾਂ ਨੇ ਗੱਲ ਕੀਤੀ, ਉਹ ਬਦਮਾਸ਼ੀ ਵਾਲਾ ਸੀ, ਗੁੰਡਾਗਰਦੀ ਵਾਲਾ ਸੀ। ਜੇ ਬਾੜ ਹੀ ਖੇਤ ਨੂੰ ਖਾਏਗੀ ਤਾਂ ਖੇਤ ਦਾ ਕੀ ਬਣੂ? ਜੇ ਪੁਲਿਸ ਹੀ ਗੁੰਡਾਗਰਦੀ 'ਤੇ ਉਤਰ ਆਊਗੀ ਤਾਂ ਫਿਰ ਸਾਡੇ ਹੱਕਾਂ ਦੀ ਸਾਡੀ ਪ੍ਰੋਟੈਕਸ਼ਨ ਕੌਣ ਕਰੇਗਾ? ਸੋ ਇਸ ਕਰਕੇ ਅਸੀਂ ਇਹ ਮੰਗ ਕਰਦੇ Punjab ਸਰਕਾਰ ਤੋਂ ਕਿ ਜਿਹੜਾ ਪੁਲਿਸ ਕਮਿਸ਼ਨਰ ਮਨਦੀਪ ਸਿੱਧੂ ਆ ਉਹਦੀ ਅਤੇ ਜਿਹੜਾ ਐਸ ਪੀ ਸਮੀਰ ਵਰਮਾ, ਇਹਨਾਂ ਬਰਖਾਸਤ ਕੀਤਾ ਜਾਵੇ। ਨਹੀਂ ਤਾਂ ਕਿਉਂਕਿ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜਾਨ ਜਾਨ ਮਾਲ ਦਾ ਖਤਰਾ ਅਤੇ ਸਾਡੇ ਲੁਧਿਆਣਾ ਦੇ ਪ੍ਰਧਾਨ ਜੇਮਸ ਰਾਜਨ ਨੂੰ ਵੀ ਖਤਰਾ, ਸਾਡੀ ਸਮੁੱਚੀ ਜਿਹੜੀ Punjab ਦੇ ਵਿੱਚ ਕ੍ਰਿਸਚੀਅਨ ਨੈਸ਼ਨਲ ਫਰੰਟ ਆ ਟੀਮ ਆ, ਜ਼ਿਲ੍ਹਿਆਂ ਦੇ ਪ੍ਰਧਾਨ ਆ ਜਾਂ ਸਟੇਟ ਲੀਡਰ ਆ, ਉਹਨਾਂ ਨੂੰ ਵੀ ਖਤਰਾ। ਸੋ ਇਸ ਕਰਕੇ ਸਰਕਾਰ ਤੋਂ ਮੰਗ ਆ ਕਿ ਸਾਨੂੰ ਇਹਨਾਂ ਤੋਂ ਖਤਰਾ ਹੈ ਸਾਡੀ ਜਾਨ ਨੂੰ, ਇਸ ਕਰਕੇ ਇਹਨਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ। ਜੇ ਨਾ ਕੀਤਾ, ਸਮੂਹ ਜਥੇਬੰਦੀਆਂ Punjab ਦੇ ਤਿੱਖਾ ਸੰਘਰਸ਼ ਕਰਨਗੀਆਂ, ਜਿਹਦੇ ਲਈ ਸਰਕਾਰ ਪੂਰੀ ਤਰ੍ਹਾਂ ਜ਼ਿੰਮੇਵਾਰ ਹੋਏਗੀ। Thank you very much.
Sir, ਜਿਵੇਂ ਤੁਸੀਂ ਕਿਹਾ ਵੀ ਬਾਕੀ ਜ਼ਿਲ੍ਹਿਆਂ 'ਚ ਤੁਸੀਂ ਪ੍ਰਦਰਸ਼ਨ ਕਰ ਚੁੱਕੇ ਹੋ, ਧਰਨਾ ਲਾ ਚੁੱਕੇ ਹੋ, ਉੱਥੇ ਨਹੀਂ ਰੋਕਿਆ ਗਿਆ, ਕੀ ਕਾਰਨ ਲੱਗਦਾ ਤੁਹਾਨੂੰ ਲੁਧਿਆਣੇ 'ਚ ਰੋਕਿਆ ਗਿਆ?
ਇਸੇ ਗੱਲ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਮੀਡੀਆ ਦੇ ਰਾਹੀਂ ਇਹ ਗੱਲ ਲੋਕਾਂ ਤੱਕ ਵੀ ਲੈ ਕੇ ਜਾਣਾ ਚਾਹੁੰਦੇ ਹਾਂ, ਸਰਕਾਰ ਤੱਕ ਵੀ, ਕਿ ਸਰਕਾਰ ਇਹਦੀ ਜਾਂਚ ਕਰੇ ਕੀ ਸਿਕਿਉਰਿਟੀ ਰੀਜ਼ਨ ਆ।
ਕੀ ਮੈਨੂੰ ਖਤਰਾ ਸੀ? ਜੇ ਮੈਨੂੰ ਖਤਰਾ ਸੀ ਤਾਂ ਕਿਉਂ ਨਹੀਂ ਮੇਰੀ ਸੁਰੱਖਿਆ ਵਧਾਈ ਗਈ? ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਸੁਰੱਖਿਆ ਵਧਾਵੇ ਮੇਰੀ, ਮੈਨੂੰ ਲੈ ਕੇ ਜਾਵੇ, ਸਰਕਾਰ ਦਾ ਕਰਤੱਵ ਬਣਦਾ। ਪਰ ਜੇ ਮੈਂ ਕਿਸੇ ਲਈ ਖਤਰਾ, ਉਹ ਵੀ ਸਰਕਾਰ ਦੱਸੇ, ਕਿਉਂਕਿ ਮੈਂ ਕੋਈ ਵੱਖਵਾਦੀ ਲੀਡਰ ਨਹੀਂ, ਮੈਂ ਕੋਈ ਅੱਤਵਾਦੀ ਨਹੀਂ, ਮੈਂ ਕੋਈ ਪਾਕਿਸਤਾਨੀ ਨਹੀਂ, ਮੈਂ ਇੱਕ ਭਾਰਤੀ ਨਾਗਰਿਕ ਹਾਂ, ਮੈਂ ਇੱਕ Punjab ਦਾ ਰਹਿਣ ਵਾਲਾ ਪੰਜਾਬੀ ਹਾਂ। ਫਿਰ ਮੇਰੇ ਮੈਨੂੰ ਰੋਕਣ ਦੇ ਪਿੱਛੇ ਕੀ ਕਾਰਨ ਆ? ਸਰਕਾਰ ਇਹਦੀ ਉੱਚ ਪੱਧਰੀ ਜਾਂਚ ਕਰਾਏ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰੇ ਤੇ ਮੈਂ ਪੁਲਿਸ ਕਮਿਸ਼ਨਰ ਤੇ ਸਮੀਰ ਵਰਮਾ ਨੂੰ ਬਰਖਾਸਤ ਕਰੇ।
ਪ੍ਰਧਾਨ ਜੀ, ਕੀ ਲੱਗਦਾ ਤੁਸੀਂ ਪੂਰੇ Punjab 'ਚ ਧਰਨੇ ਲਗਾਏ, ਸਿਰਫ ਲੁਧਿਆਣਾ ਆਉਣ 'ਤੇ ਤੁਹਾਨੂੰ ਰੋਕਿਆ ਗਿਆ, ਕੋਈ ਕਾਰਨ ਸਪੈਸ਼ ਸੀਗਾ ਕਿ ਜਾਂ ਸਿਰਫ ਇਹ ਸੀਗਾ ਕਿ ਧਰਨੇ ਨੂੰ ਖਰਾਬ ਕਰਨਾ ਚਾਹੁੰਦੇ ਸੀ ਪੁਲਿਸ ਵਾਲੇ?
ਡੈਫੀਨੇਟਲੀ, ਕਿਉਂਕਿ ਸਰਕਾਰ ਨੂੰ ਇਹ ਲੱਗ ਰਿਹਾ ਸੀ ਕਿ ਇੱਕ ਭਾਈਚਾਰਾ ਜਿਹੜਾ ਕਿ ਸਦਾ ਅਮਨ ਅਮਾਨ ਦੇ ਨਾਲ ਦੁਆਵਾਂ ਕਰਨ ਵਾਲਾ ਭਾਈਚਾਰਾ, ਇਹਨਾਂ ਨੂੰ ਅਸੀਂ ਪਹਿਲਾਂ ਵੀ ਪੋਲੀਟੀਕਲੀ ਯੂਜ਼ ਕਰਦੇ ਆਏ ਹਾਂ, ਅੱਗੋਂ ਵੀ ਕਰਦੇ ਰਵਾਂਗੇ। ਸਿਰਫ ਉਹ ਲਾਰੇ ਨਾਰੇ ਲਾ ਦਿੰਦੇ ਸੀ, ਚੋਣ ਮੈਨੀਫੈਸਟੋ 'ਚ ਲਿਖਦੇ ਸੀ ਸਾਡੀ ਸਰਕਾਰ ਆਏਗੀ ਆਹ ਦੇਵਾਂਗੇ, ਪਰ ਉਹ ਸਿਰਫ ਗੱਲਾਂ ਹੁੰਦੀਆਂ ਸੀ, ਦਿੰਦੇ ਕੁਛ ਨਹੀਂ। ਇਹ Punjab ਦੀ ਹਿਸਟਰੀ 'ਚ ਪਹਿਲੀ ਵਾਰੀ ਆ ਕਿ ਕ੍ਰਿਸਚਨ ਭਾਈਚਾਰਾ ਕ੍ਰਿਸ਼ਚੀਅਨ ਨੈਸ਼ਨਲ ਫਰੰਟ ਦੀ ਅਗਵਾਈ ਦੇ ਵਿੱਚ ਖੜ੍ਹਾ ਹੋਇਆ ਤੇ ਉਹਨਾਂ ਨੇ ਆਪਣੇ ਪ੍ਰੋਟੈਸਟ ਕਰਕੇ, ਧਰਨੇ ਦੇ ਕੇ ਆਪਣੀਆਂ ਮੰਗਾਂ ਮੰਨੀਆਂ। ਸਰਕਾਰ ਇਹਨੂੰ ਡਿਫਿਊਜ਼ ਕਰਨਾ ਚਾਹੁੰਦੀ ਹੈ ਧਰਨਿਆਂ ਨੂੰ। ਸਰਕਾਰ ਜਿਹੜਾ ਸੀ ਉਹ ਚਾਹੁੰਦੀ ਸੀ ਕਿ ਇਹਨਾਂ ਦੇ ਵਿੱਚ ਟੈਰਰ ਕ੍ਰੀਏਟ ਕਰੋ, ਪੈਨਿਕ ਸਿਚੁਏਸ਼ਨ ਪੈਦਾ ਕਰੋ ਤਾਂ ਕਿ ਘਰ 'ਚ ਬਹਿ ਜਾਣ ਔਰ ਇਹ ਆਪਣੀਆਂ ਮੰਗਾਂ ਨਾ ਬਣਾਉਣ ਦੇ ਲਈ ਕੰਮ ਕਰਨ।
ਪ੍ਰਧਾਨ ਜੀ, ਕਿਤੇ ਨਾ ਕਿਤੇ ਅਗਲੇ ਮਹੀਨੇ ਹੋ ਸਕਦਾ ਦੁਆਬੇ ਏਰੀਏ 'ਚ ਜਿਮਨੀ ਚੋਣਾਂ ਵਾ, ਸੰਤੋਖ ਸਿੰਘ ਦੀ ਜਗ੍ਹਾ ਜਿਮਨੀ ਚੋਣਾਂ ਹੋ ਰਹੀਆਂ, ਉਹਨਾਂ ਦੀ ਮੌਤ ਤੋਂ ਬਾਅਦ ਕੀ ਉੱਥੇ ਤੁਹਾਡਾ ਵਿਰੋਧ ਹੋਊਗਾ ਸਰਕਾਰ ਦੇ ਖਿਲਾਫ?
ਡੈਫੀਨੇਟਲੀ, ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਜਿਹੜੀਆਂ ਕਿ ਆਜ਼ਾਦੀ ਤੋਂ ਬਾਅਦ ਲੰਬਿਤ ਪਈਆਂ ਨੇ, ਤੇ ਬਿਲਕੁਲ ਅਸੀਂ ਜੇ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਨਾ ਕੀਤੀ, ਇਹਨਾਂ ਬਰਖਾਸਤ ਨਾ ਕੀਤਾ, ਤੇ ਕੁਦਰਤੀ ਗੱਲ ਆ ਅਸੀਂ ਜਿਹੜਾ ਆਏਗਾ ਇਲੈਕਸ਼ਨ, ਅਸੀਂ ਮਸੀਹ ਭਾਈਚਾਰੇ ਨੂੰ ਅਪੀਲ ਕਰਾਂਗੇ ਕਿ ਭਾਈ ਫਿਰ ਤੁਸੀਂ ਇਹਨਾਂ ਤੇ ਵਿਸ਼ਵਾਸ ਕਿੱਦਾਂ ਕਰੋਗੇ?
ਕਿਉਂਕਿ ਐਮਸੀ ਚੋਣਾਂ ਵੀ ਆ ਰਹੀਆਂ ਅੱਗੇ Punjab 'ਚ,
ਇਹਨਾਂ ਦਾ ਬਾਈਕਾਟ ਕਰੋ। ਅਸੀਂ ਉਹਨਾਂ ਚੋਣਾਂ ਦਾ ਬਾਈਕਾਟ ਕਰਾਂਗੇ ਔਰ ਅਸੀਂ ਵਿਚਾਰ ਕਰਾਂਗੇ ਸਾਨੂੰ ਹੋਰ ਕੀ ਅੱਗੇ ਫੈਸਲੇ ਲੈਣੇ ਚਾਹੀਦੇ ਨੇ।
ਸਰ, ਐਂ ਤਾਂ ਨਹੀਂ ਲੱਗਦਾ ਵੀ ਜਿਹੜੇ ਹੋਰ ਕ੍ਰਿਸਚਨ ਆਗੂ ਨੇ ਲੁਧਿਆਣੇ ਵਿੱਚ ਜੋ ਸਰਗਰਮ ਨੇ, ਵੀ ਉਹਨਾਂ ਦੇ ਕਿਸੇ ਕਹਿਣ ਤੇ ਇਸ ਤਰੀਕੇ ਨਾਲ ਰਾਜਨੀਤਿਕ ਦਬਾਅ ਬਣਾਇਆ ਜਾਵੇ?
ਕਿਉਂਕਿ ਉਹ ਕਾਫੀ ਐਕਟਿਵ ਨੇ ਲੁਧਿਆਣੇ 'ਚ ਇਸ ਟਾਈਮ।
ਮੈਂ ਉਹੀ ਕਹਿ ਰਿਹਾ ਵੀ ਇਹ ਤਾਂ ਹੁਣ ਖੁਲਾਸਾ ਜਿਹੜਾ Punjab ਪੁਲਿਸ ਕਰੇ ਵੀ ਐਡਾ ਕਿਹੜਾ ਸਾਡੇ ਆਉਣ ਨਾਲ ਖਤਰਾ ਹੋ ਸਕਦਾ। ਕਿ ਜਿਹੜੇ ਲੋਕ ਬਾਕੀ Punjab ਦੇ ਵਿੱਚ ਲੀਡਰਸ ਕੰਮ ਕਰ ਰਹੇ ਨੇ, ਕੀ ਉਹ ਇੱਦਾਂ ਦਾ ਕੋਈ Punjab 'ਚ ਕਾਨੂੰਨ ਹੈਗਾ ਕਿ ਕੋਈ ਬੰਦਾ ਦੂਸਰੇ ਜ਼ਿਲ੍ਹੇ 'ਚ ਨਹੀਂ ਜਾ ਸਕਦਾ? ਅਸੀਂ ਅਮਨ ਅਮਾਨ ਨਾਲ ਰਹਿਣ ਵਾਲੇ, ਦੁਆਵਾਂ ਕਰਨ ਵਾਲੇ ਲੋਕ ਆ, ਸ਼ਾਂਤੀਪੂਰਵਕ ਤਰੀਕੇ ਨਾਲ ਧਰਨੇ ਦੇਣ ਵਾਲੇ, ਤੇ ਸਰਕਾਰ ਇਹਦਾ ਦੱਸੇ ਕੌਣ ਨੇ ਇਹਦੇ ਪਿੱਛੇ। ਇਹ ਖੁਲਾਸਾ ਸਰਕਾਰ ਨੇ ਕਰਨਾ। ਜਦ ਤੱਕ ਸਰਕਾਰ ਇਹ ਖੁਲਾਸੇ ਨਹੀਂ ਕਰਦੀ ਵੀ ਇਹਦੇ ਪਿੱਛੇ ਕਿਹੜੀਆਂ ਫੋਰਸਸ ਸੀਗੀਆਂ ਜਿਨ੍ਹਾਂ ਨੇ ਇਹ ਧਰਨਿਆਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਕਾਰਵਾਈ ਕਰੇ ਤੇ ਉਦੋਂ ਤੱਕ ਪੁਲਿਸ ਕਮਿਸ਼ਨਰ ਤੇ ਐਸਪੀ ਸਮੀਰ ਵਰਮਾ ਨੂੰ ਬਰਖਾਸਤ ਕਰੇ। Thank you very much.